ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਦੋਸਤੋ, ਗਦਰੀ ਬਾਬਿਆਂ ਦਾ ਜਲੰਧਰ ਵਿਖੇ ਲੱਗਦਾ ਮੇਲਾ ਅਜੇ ਖਤਮ ਨਹੀਂ ਸੀ ਹੋਇਆ ਕਿ ਪੰਜਾਬੀ ਸਾਹਿਤ ਅਕੈਡਮੀ ਦਾ ਪਲੇਠਾ ਪੁਸਤਕ ਮੇਲਾ ਆਰੰਭ ਹੋ ਗਿਆ ਏ ਪੰਜਾਬੀ ਭਵਨ ਦੇ ਵਿਸ਼ਾਲ ਵਿਹੜੇ ਵਿੱਚ। ਸੋ ਇਸ ਭੱਜ ਨੱਠ ਦੇ ਵਿੱਚ ਅਨੇਕ ਕਿਤਾਬ ਵਿਕਰੇਤਾ, ਪ੍ਰਕਾਸ਼ਕ ਪੰਜਾਬੀ ਭਵਨ ਦੇ ਵਿਸ਼ਾਲ ਵਿਹੜੇ ਦੇ ਵਿੱਚ ਖੜੇ ਆਪਣੀਆਂ ਸਮੱਸਿਆਵਾਂ ਤੇ ਦਿੱਕਤਾਂ ਸਾਂਝੀਆਂ ਕਰ ਰਹੇ ਸਨ। ਬੇਗਮਪੁਰੀ ਦੱਸ ਰਿਹਾ ਸੀ, ਤੇਜ਼ੀ ਤੇਜ਼ੀ ਦੇ ਵਿੱਚ ਤੀਵੀਆਂ ਸਾਰੀਆਂ ਜਲੰਧਰ ਰਹਿ ਗਈਆਂ, ਮਾਵਾਂ ਸਾਰੀਆਂ ਇੱਕੋ ਥਾਂ ਪਈਆਂ ਸੀ, ਅਣਵਿਆਹੀਆਂ ਮਾਵਾਂ, ਮਤਰਈਆਂ ਮਾਵਾਂ ਤੇ ਗੋਰਕੀ ਦੀਆਂ ਦਸ ਬਾਰਾਂ ਮਾਵਾਂ। ਮੈਂ ਕਿਹਾ ਕਿਹੜੀਆਂ ਅਣਵਿਆਹੀਆਂ ਮਾਵਾਂ, ਕਿਹੜੀਆਂ ਮਤਰਈਆਂ ਮਾਵਾਂ? ਕਹਿੰਦਾ ਗੁਰਬਖਸ਼ ਸਿੰਘ ਪ੍ਰੀਤਲੜੀ ਦੀਆਂ ਅਣਵਿਆਹੀਆਂ ਮਾਵਾਂ ਤੇ ਨਾਨਕ ਸਿੰਘ ਦੀ ਮਤਰਈ ਮਾਂ, ਉਹ ਨਾਵਲ ਦੀ, ਅਸੀਂ ਉਹਨਾਂ ਨਾਵਲਾਂ ਦੀ ਗੱਲ ਕਰ ਰਹੇ ਹਾਂ। ਤੇ ਮੈਂ ਕਿਹਾ ਫਿਰ ਤੀਵੀਆਂ? ਕਹਿੰਦਾ ਪ੍ਰਗਟ ਸਤੌਜ ਵਾਲੀਆਂ। ਮੈਂ ਕਿਹਾ ਪ੍ਰਗਟ ਸਤੌਜ ਵਾਲੀਆਂ ਕਿ ਪ੍ਰਗਟ ਸਤੌਜ ਦੀਆਂ? ਹੱਸ ਪਿਆ। ਦੂਜੀ ਗੱਲ, ਇੱਕ ਪ੍ਰਵਾਸੀ ਨੁਮਾ ਵਿਅਕਤੀ, ਐਨ ਆਰ ਆਈ ਪੰਜਾਬੀ ਕਹਿ ਲਵੋ, ਕੈਫੇ ਪ੍ਰਕਾਸ਼ਨ ਵਾਲੇ ਸੁਖਰਾਜ ਕੋਲੇ ਆਇਆ। ਸੁਖਰਾਜ ਕਿਤੇ ਹੋਰ ਪਾਸੇ ਮਸ਼ਰੂਫ ਸੀ ਤੇ ਜਦੋਂ ਉਹ ਵਾਪਸ ਗਿਆ ਤਾਂ ਜਿਹੜੀ ਕਿਤਾਬ ਮੰਟੋ ਦੀਆਂ ਬਦਨਾਮ ਕਹਾਣੀਆਂ ਉਹ ਐਨ ਆਰ ਆਈ ਪੰਜਾਬੀ ਦੇ ਹੱਥ ਵਿੱਚ ਸੀ, ਉਹ ਲੈ ਕੇ ਤੇ ਉਹ ਚਲਾ ਗਿਆ। ਮਤਲਬ ਉਹ ਕਿਤਾਬ ਉੱਥੋਂ ਗਾਇਬ ਸੀ, ਨਾ ਤਾਂ ਉਹਨੇ ਖਰੀਦੀ ਐਨ ਆਰ ਆਈ ਨੇ, ਨਾ ਕਿਤਾਬ ਉੱਥੇ ਸੀਗੀ। ਤੇ ਸੁਖਰਾਜ ਆਸੇ-ਪਾਸੇ ਝਾਕੇ ਵੀ ਇਹ ਕੀ ਹੋ ਗਿਆ। ਕੁਝ ਦੇਰ ਦੇ ਬਾਅਦ ਬੰਦਾ ਮੁੜਿਆ ਆ ਤੇ ਜਿਹੜੀ ਮੰਟੋ ਦੀਆਂ ਬਦਨਾਮ ਕਹਾਣੀਆਂ ਕਿਤਾਬ ਹੈ ਉਹ ਉੱਥੇ ਪਈ ਸੀ ਤੇ ਹੁਣ ਉੱਥੇ ਕਿਤਾਬ ਉੱਥੇ ਪਈ ਤੇ ਹੁਣ ਬੰਦੇ ਦੇ ਹੱਥ ਵਿੱਚ ਬੂਟਾ ਸਿੰਘ ਸ਼ਾਦ ਦੀ ਕਿਤਾਬ ਕੁੱਤਿਆਂ ਵਾਲੇ ਸਰਦਾਰ ਉਹ ਚੱਕੀ ਖੜਾ ਸੀ। ਦਸ ਕੁ ਮਿੰਟ ਖੜਨ ਤੋਂ ਬਾਅਦ ਉਹ ਬੰਦਾ ਕੁੱਤਿਆਂ ਵਾਲੇ ਸਰਦਾਰ ਸਮੇਤ ਗਾਇਬ ਹੋ ਗਿਆ। ਪੰਦਰਾਂ ਵੀਹ ਮਿੰਟ ਦੇ ਬਾਅਦ ਫੇਰ ਉਹ ਬੰਦਾ ਵਾਪਸ ਆ ਗਿਆ। ਹੁਣ ਕੁੱਤਿਆਂ ਵਾਲੇ ਸਰਦਾਰ ਉਹਦੇ ਨਾਲ ਸੀ, ਕੁੱਤਿਆਂ ਵਾਲੇ ਸਰਦਾਰ ਨੂੰ ਉੱਥੇ ਫੇਰ ਉਸਨੇ ਰੱਖਿਆ। ਹੁਣ ਅਣਖੀ ਦੀ ਕਿਤਾਬ ਜ਼ਮੀਨਾਂ ਵਾਲੇ ਚੱਕੀ ਖੜਾ ਤੇ ਦਸ ਕੁ ਮਿੰਟ ਦੇ ਬਾਅਦ ਫੇਰ ਉਹ ਲੋਪ ਹੋ ਗਿਆ। ਤੇ ਹੁਣ ਕੀ ਕੀਤਾ ਸੁਖਰਾਜ ਨੇ, ਉੱਤੇ ਬੰਦਾ ਲਗਾਤਾ। ਸੁਖਰਾਜ ਕਹਿੰਦਾ ਵੀ ਦੇਖੀ, ਕਹਿੰਦਾ ਜਦੋਂ ਕਿਤਾਬ ਚੱਕਦਾ ਏ, ਜਦੋਂ ਕਿਤਾਬ ਰੱਖਦਾ ਏ, ਆਪਾਂ ਦੇਖੀਏ ਮਾਜਰਾ ਕੀ ਹੈ। ਹੁਣ ਕੀ ਕੀਤਾ, ਹੁਣ ਜਦੋਂ ਉਹਨੇ ਜ਼ਮੀਨਾਂ ਵਾਲੇ ਕਿਤਾਬ ਰੱਖੀ ਤੇ ਅਜਮੇਰ ਰੋਡੇ ਤੇ ਨਵ ਤੇਜ ਭਾਰਤੀ ਦੀ ਕਿਤਾਬ ਲੀਲਾ, ਮੋਟੀ ਕਿਤਾਬ ਹੈ, ਬਾਰਾਂ ਸੌ ਦੇ ਕਰੀਬ ਪੰਨੇ ਆ ਉਸਦੇ, ਆਟਮ ਆਰਟ ਵਾਲਿਆਂ ਨੇ ਛਾਪੀ ਹੈ। ਤੇ ਕਿਤਾਬ ਜਦੋਂ ਇਹ ਕਿਤਾਬ ਚੱਕ ਕੇ, ਮੋਟੀ ਲੀਲਾ ਕਿਤਾਬ ਚੱਕ ਕੇ ਲਿਜਾਣ ਲੱਗਿਆ ਤੇ ਸੁਖਰਾਜ ਦੇ ਲਾਏ ਬੰਦੇ ਨੇ ਦੱਸਤਾ, ਕਹਿੰਦਾ ਸੁਖਰਾਜ ਫੜ ਲਿਆ ਬੰਦਾ। ਕਹਿੰਦਾ ਬੰਦਾ ਤਾਂ ਚਲੋ ਪਹਿਲੇ ਫੜਿਆ ਸੀ, ਕਹਿੰਦਾ ਆਪਾਂ ਮੌਕੇ ਤੇ ਫੜ ਲਿਆ, ਕਹਿੰਦਾ ਕਿਤਾਬ ਲੈ ਕੇ ਚੱਲਿਆ ਏ। ਤੇ ਸੁਖਰਾਜ ਨੇ N R I coat pant ਪਾਈ, ਉਸਦੇ ਟਾਈ ਲਾਈ ਹੋਈ, ਕਹਿੰਦਾ ਜਨਾਬ ਕਿਤਾਬ ਬਾਹਲੀ ਮੋਟੀ ਹੈ, ਮੈਂ ਪੀ ਡੀ ਐਫ ਭੇਜ ਦਿੰਦਾ।
ਤੇ ਉਹ ਐਨ ਆਰ ਆਈ ਪਤਾ ਕੀ ਕਹਿੰਦਾ? ਕਹਿੰਦਾ ਪੀ ਡੀ ਐਫ ਤੇ ਬੈਠਿਆ ਨਹੀਂ ਨਾ ਜਾਣਾ ਨਾ। ਸੁਖਰਾਜ ਕਹਿੰਦਾ ਕੀ ਮਤਲਬ ਤੁਹਾਡਾ? ਕਹਿੰਦਾ ਸਾਡੀ ਆ ਗੱਡੀ ਪੈਂਚਰ ਹੋ ਗਈ ਸੀ ਤੇ ਆਹ ਸਾਹਮਣੇ ਜਦੋਂ ਹੀ ਆਪਾਂ ਪੰਜਾਬੀ ਭਵਨ ਤੋਂ ਬਾਹਰ ਨਿਕਲਦੇ ਹਾਂ ਤਾਂ ਇੱਥੇ ਕਹਿੰਦਾ ਉਹ ਇੱਕ ਪੈਟਰੋਲ ਪੰਪ ਹੈ, ਪੈਟਰੋਲ ਪੰਪ ਦੇ ਨਾਲ ਇੱਕ ਛੋਟਾ ਜਿਹਾ ਖੋਕਾ ਹੈ। ਕਹਿੰਦਾ ਵੀ ਉਹ ਉੱਥੇ ਕਹਿੰਦਾ ਗੱਡੀ ਅਸੀਂ ਲਗਾਈ ਹੋਈ ਹੈ, ਪੈਂਚਰ ਉਹ ਦੋ ਪੈਂਚਰ ਹੋ ਗਏ ਸੀ ਕਹਿੰਦਾ, ਤੇ ਉਹ ਕਹਿੰਦਾ ਇਹ ਲੱਗਣਗਾ, ਕਹਿੰਦਾ ਇਹ ਘੰਟਾ ਅੱਧਾ ਘੰਟਾ ਲੱਗ ਜੂਗਾ। ਕਹਿੰਦਾ ਫੋਨ ਨੰਬਰ ਉਹਨੂੰ ਦੇ ਆਂਦਾ ਤੇ ਜਦੋਂ ਹੀ ਕਹਿੰਦਾ ਵੀ ਫੋਨ ਤੁਹਾਡੀ ਗੱਡੀ ਠੀਕ ਹੋ ਗਈ ਮੈਂ ਤੁਹਾਨੂੰ ਵਾਪਸ ਫੋਨ ਕਰ ਦੂੰਗਾ। ਤੇ ਤਾਂ ਕਰਕੇ ਕਹਿੰਦਾ ਵੀ ਇੱਥੇ ਅਸੀਂ ਘਾਹ ਤੇ ਬੈਠੇ ਸੀ ਤੇ ਜਦੋਂ ਮੈਂ ਬੈਠਾ ਤੇ ਪੈਂਟ ਮੈਨੂੰ ਲੱਗਿਆ ਵੀ ਥੋੜ੍ਹੀ ਜਿਹੀ ਗਿੱਲੀ ਹੁੰਦੀ ਹੈ, ਤਾਂ ਕਰਕੇ ਮੈਂ ਕਿਤਾਬ ਚੱਕ ਲਈ। ਪਹਿਲਾਂ ਬਦਨਾਮ ਕਹਾਣੀਆਂ ਚੱਕ ਲਈਆਂ ਵੀ ਬਦਨਾਮ ਕਹਾਣੀਆਂ ਵੀ ਇਹ ਮੰਟੋ ਦੀਆਂ, ਇਹ ਬਦਨਾਮ ਕਹਾਣੀਆਂ ਕਿਹੜਾ ਕਿਸੇ ਨੇ ਪੜ੍ਹਨੀਆਂ ਨੇ। ਫਿਰ ਕਹਿੰਦਾ ਕੁੱਤਿਆਂ ਵਾਲੇ ਸਰਦਾਰ ਚੱਕ ਲਈ ਅਸੀਂ। ਫਿਰ ਕਹਿੰਦਾ ਮੈਂ ਆਹ ਜ਼ਮੀਨਾਂ ਵਾਲੇ ਚੱਕ ਲਈ। ਕਹਿੰਦਾ ਪਰ ਕਿਤਾਬਾਂ ਇਹ ਪਤਲੀਆਂ ਸੀ ਥੋੜ੍ਹੀਆਂ ਜਿਹੀਆਂ, ਸੌ ਸੌ ਡੇਢ ਸੌ ਡੇਢ ਸੌ ਪੰਨਿਆਂ ਦੀਆਂ ਸੀ। ਜਦੋਂ ਮੈਂ ਇਹਨਾਂ ਦੇ ਉੱਤੇ ਬੈਠਦਾ ਸੀ ਤਾਂ ਕਹਿੰਦਾ ਵੀ ਪੰਦਰਾਂ ਵੀਹ ਮਿੰਟ ਦੇ ਬਾਅਦ ਕਿਤਾਬ ਗਿੱਲੀ ਹੋ ਜਾਂਦੀ ਸੀ, ਫਿਰ ਮੇਰੀ ਪੈਂਟ ਸਿੱਲੀ ਹੋਣ ਲੱਗਦੀ ਸੀ। ਤੇ ਤਾਂ ਕਰਕੇ ਮੈਂ ਮੋਟੀ ਜਿਹੀ ਕਿਤਾਬ ਚੱਕੀ ਆ ਵੀ ਇਹ ਮੇਰਾ ਅੱਧਾ ਘੰਟਾ ਆਰਾਮ ਨਾਲ ਲੰਘਾ ਦੂਗੀ। ਤੇ ਸੁਖਰਾਜ ਸਾਊ ਮੁੰਡਾ ਕਹਿ ਸਕਦੇ ਹਾਂ ਆਪਾਂ, ਤੇ ਕਹਿੰਦਾ ਕਹਿੰਦਾ ਬਾਈ ਜੀ ਮੇਰਾ ਤਾਂ ਜਿਹੜਾ ਦੋ ਢਾਈ ਹਜ਼ਾਰ ਦਾ ਨੁਕਸਾਨ ਕਰਨਾ ਸੀ ਤੁਸੀਂ ਕਰਤਾ, ਹੁਣ ਕਹਿੰਦਾ ਆਪਣੀ ਗੱਡੀ ਦਾ ਖਿਆਲ ਰੱਖੋ, ਕਹਿੰਦਾ ਪੰਦਰਾਂ ਵੀਹ ਲੱਖ ਦੀ ਹੋਣੀ ਆ ਉਹ, ਤੇ ਕਹਿੰਦਾ ਜੇ ਉਹ ਕਹਿੰਦਾ ਇੱਧਰ ਉੱਧਰ ਹੋ ਗਈ ਕਹਿੰਦਾ ਫੇਰ ਔਖਾ ਹੋ ਜੂ ਮੇਰੀਆਂ ਕਿਤਾਬਾਂ ਦਾ, ਚਲੋ ਜਿਹੜਾ ਕਹਿੰਦਾ ਮਿੱਟੀ ਕਰਤੇ ਤੁਸੀਂ ਦੋ ਢਾਈ ਹਜ਼ਾਰ ਰੁਪਈਆ। ਇਹੋ ਜਿਹੀ ਜਨਤਾ ਵੀ ਹੁੰਦੀ ਹੈ। ਖੈਰ ਤੀਜੀ ਗੱਲ ਵੀ ਸੁਣਨ ਵਾਲੀ ਹੈ। ਕਹਿੰਦਾ ਗੁਸਤਾਖੀਆਂ ਵਾਲਾ ਰਜਿੰਦਰ ਬਿਮਲ ਤੇ ਉਹਦੇ ਨਾਲ ਸ਼ਾਇਰ, ਚਿੱਤਰਕਾਰ, ਅਦਾਕਾਰ, ਨਾਟਕ ਨਿਰਦੇਸ਼ਕ ਬੀਬਾ ਬਲਵੰਤ ਖੜਾ ਤੇ ਪੂਰੀ ਟੌਰ ਦੇ ਨਾਲ ਫਵੇ ਸਜੇ ਬੀਬੇ ਨੂੰ ਬਿਮਲ ਕਹਿੰਦਾ ਕਹਿੰਦਾ ਯਾਰ ਵਿਆਹ ਨਹੀਂ ਕਰਾਇਆ ਤੂੰ ਅਜੇ ਤੱਕ? ਬੀਬਾ ਕਹਿੰਦਾ ਨਹੀਂ ਯਾਰ ਬਾਈ ਆਪਾਂ ਕੁੜੀ ਵੇਖ ਲਈ ਆ ਵੈਸੇ। ਤੇ ਬਿਮਲ ਕਹਿੰਦਾ ਅੱਛਾ ਕੌਣ, ਕਿੰਨੇ ਕੁ ਸਾਲ ਦੀ ਹੈ? ਕਹਿੰਦਾ ਕੌਣ ਤਾਂ ਨਹੀਂ ਦੱਸਣਾ ਹੈ, ਕਹਿੰਦਾ ਇੱਕੀ ਬਾਈ ਸਾਲਾਂ ਦੀ। ਤੇ ਬਿਮਲ ਕਹਿੰਦਾ ਹੈਂ ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ। ਤੇ ਬਿਮਲ ਭੋਲਾ ਜਿਹਾ ਮੂੰਹ ਬਣਾ ਕੇ ਤੇ ਬੀਬਾ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦਾ ਕਹਿੰਦਾ ਤੁਹਾਨੂੰ ਆਈ ਸੀ ਜਦੋਂ ਤੁਸੀਂ ਅਠਾਰਾਂ ਅਠਾਰਾਂ ਵੀਹਾਂ ਵੀਹਾਂ ਸਾਲਾਂ ਦੀਆਂ ਕੁੜੀਆਂ ਦੇ ਨਾਲ ਵਿਆਹ ਕਰਾਏ ਸੀ, ਨਾਲ ਹੋਰ ਵੀ ਤਿੰਨ ਚਾਰ ਲੇਖਕ ਖੜੇ ਸੀ, ਸਾਰਿਆਂ ਦੇ ਵੱਲ ਇਸ਼ਾਰਾ ਕਰਦਾ ਹੋਇਆ ਉਹ ਜਦੋਂ ਬੋਲਿਆ ਤੇ ਬਿਮਲ ਹੱਸ ਪਿਆ। ਤੇ ਇਹੋ ਜਿਹੀ ਤਾਂ ਜਨਤਾ ਏ, ਮਤਲਬ ਟਕੋਰਾਂ ਕਰਨ ਨੂੰ ਰੁਕਦੇ ਨਹੀਂ ਇਹ। ਤੇ ਬਿਮਲ ਫੇਰ ਕਹਿੰਦਾ ਕਹਿੰਦਾ ਮੈਂ ਦੱਸਦਾ, ਕਹਿੰਦਾ ਬੀਬੇ ਦੀ ਸੱਚਾਈ, ਕਹਿੰਦਾ ਹੁਣ ਚੁਗਲੀਆਂ ਚੱਲ ਹੀ ਪਈਆਂ ਤਾਂ ਕਹਿੰਦਾ ਇੱਕ ਹੋਰ ਸੁਣ ਲਓ। ਕਹਿੰਦਾ ਕਿਸੇ ਨੇ ਕਹਿੰਦਾ ਲੇਖਕ ਨੇ ਕਹਿੰਦਾ ਬੀਬੇ ਨੂੰ ਆਈਂ ਕਹਿੰਦਾ ਪੁੱਛਿਆ ਸੀ ਕਹਿੰਦਾ ਪੰਜ ਛੇ ਸਾਲ ਪਹਿਲਾਂ, ਕਹਿੰਦਾ ਬੀਬਾ ਜੀ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ? ਕਹਿੰਦਾ ਮੈਂ ਵਿਆਹ ਕਹਿੰਦਾ ਦੋ ਤਿੰਨ ਕੁੜੀਆਂ ਨੂੰ ਮੈਂ ਨਾ ਕਰ ਦਿੱਤੀ, ਕਹਿੰਦਾ ਦੋ ਤਿੰਨ ਕੁੜੀਆਂ ਨੇ ਮੈਨੂੰ ਨਾ ਕਰ ਦਿੱਤੀ, ਪੰਦਰਾਂ ਵੀਹ ਨੂੰ ਮੈਂ ਕਰ ਦਿੱਤੀ, ਹੁਣ ਐਵਰੇਜ ਲਗਾ ਲਓ ਅਨੁਪਾਤ ਜਿਹੜਾ ਨਾ ਇਹਦਾ ਔਸਤ ਕੱਢ ਕੇ ਦੇਖ ਲਓ, ਕਹਿੰਦਾ ਵੀ ਵਿਆਹ ਆਪਾਂ ਨਹੀਂ ਕਰਾਇਆ ਜਾਂ ਆਪਾਂ ਨੂੰ ਨਾ ਜ਼ਿਆਦਾ ਹੋਈ ਹੈ ਜਾਂ ਮੈਂ ਨਾ ਵੱਧ ਕੀਤੀ ਹੈ ਜਾਂ ਕੀ ਹੈ, ਇਹ ਤੁਸੀਂ ਆਪੇ ਕਹਿੰਦਾ ਔਸਤ ਕੱਢ ਲਓ।
ਤੇ ਬਿਮਲ ਦੇ ਨਾਲ ਇੱਕ ਲੇਖਕ ਖੜਾ ਸੀਗਾ, ਉਹ ਪੱਗ ਠੀਕ ਕਰਦਾ ਬੋਲਿਆ, ਕਹਿੰਦਾ ਵੈਸੇ ਕਹਿੰਦਾ ਮੰਨੀਆਂ ਕਿਉਂ ਨਹੀਂ ਜਾਂ ਤੂੰ ਕਿਉਂ ਨਹੀਂ ਮੰਨਿਆ? ਕਹਿੰਦਾ ਭਰਾਵਾ ਮੈਂ ਤੈਨੂੰ ਚੁਸਤ ਸਮਝਦਾ ਸੀ, ਤੂੰ ਤਾਂ ਮੇਰੇ ਤੋਂ ਵੀ ਬੀਬਾ। ਐ ਬੀਬੇ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ, ਤੁਸੀਂ ਉਹਦੇ ਕੋਲੇ ਖੜ ਜਾਵੋ ਨਾ, ਉਹ ਗੱਲਾਂ ਸੁਣਾਉਂਦਾ ਆਪਦੀਆਂ, ਖਾਸ ਕਰਕੇ ਆਪਣੇ ਆ ਜੋ ਕਹਾਣੀਆਂ ਆਪਣੀਆਂ ਪਿਆਰ ਕਹਾਣੀਆਂ ਆਪਣਾ ਵਿਆਹ ਦੀਆਂ ਜਾਂ ਵਿਆਹ ਕਿਉਂ ਨਹੀਂ ਹੋਇਆ। ਪੰਜਵੀਂ ਗੱਲ ਆ ਉਹ ਵੀ ਜਿਹੜੀ ਆ ਉਹ ਸੁਣਨ ਵਾਲੀ ਆ। ਇੱਥੇ ਸਾਹਮਣੇ ਜਿਹੜਾ ਇਹ ਮਹਿਲਾਵਾਂ ਦਾ, ਜਿਹੜੀਆਂ ਲੜਕੀਆਂ ਨੇ, ਮਹਿਲਾਵਾਂ ਨੇ, ਕਵਿੱਤਰੀਆਂ ਨੇ ਜਿਹੜੀਆਂ, ਉਹਨਾਂ ਦਾ ਕਵੀ ਦਰਬਾਰ ਚੱਲਦਾ ਪਿਆ। ਇੱਕ ਤੋਂ ਵੱਧ ਕੇ ਇੱਕ ਵਧੀਆ ਕਵਿੱਤਰੀ ਕਵਿਤਾ ਸੁਣਾਉਂਦੀ ਪਈ ਸੀ, ਆਪਣੀ ਸ਼ਾਇਰੀ, ਆਪਣੀ ਪੋਇਟਰੀ ਸੁਣਾਉਂਦੀ ਪਈ। ਇੱਕ ਮੁਟਿਆਰ ਸ਼ਾਇਰਾ ਨੇ ਆਪਣਾ ਕਲਾਮ ਪੇਸ਼ ਕਰਨ ਤੋਂ ਪਹਿਲਾਂ ਸਿਰਲੇਖ ਸਾਂਝਾ ਕੀਤਾ। ਕਹਿੰਦੀ, ਹਾਜ਼ਰੀਨ, ਮੇਰੀ ਕਵਿਤਾ ਦਾ ਸਿਰਲੇਖ ਜੇ ਪਾਣੀ ਅੱਗ ਤੇ ਧੂਆ। ਕਹਿੰਦੀ ਮੇਰੀ ਕਵਿਤਾ ਦਾ ਸਿਰਲੇਖ ਜੇ ਪਾਣੀ ਅੱਗ ਤੇ ਧੂਆਂ। ਤੇ ਐਂਕਰ ਦੇ ਆਵਾਜ਼ ਆਈ, ਮੈਡਮ ਇਹਦੀ ਤੁਹਾਨੂੰ ਸਿਰਲੇਖ ਥੋੜਾ ਜਿਹਾ ਲੰਬਾ ਨਹੀਂ ਲੱਗਦਾ? ਇਹਦੀ ਥਾਂ ਤੇ ਕੋਈ ਛੋਟਾ ਸਿਰਲੇਖ ਕਰ ਲਓ, ਜ਼ਿਆਦਾ ਢੁਕਣਾ ਸੀ। ਤੇ ਕਵਿੱਤਰੀ ਕਹਿੰਦੇ ਹੁਣ ਇਹਦਾ ਤਿੰਨਾਂ ਸ਼ਬਦਾਂ ਦਾ ਇੱਕੋ ਸ਼ਬਦ ਮੈਂ ਕਿੱਥੋਂ ਲਿਆਵਾਂ? ਪਾਣੀ ਅਲੱਗ ਚੀਜ਼ ਹੈ, ਅੱਗ ਅਲੱਗ ਚੀਜ਼ ਹੈ ਤੇ ਧੂੰਆਂ ਅਲੱਗ ਚੀਜ਼ ਹੈ। ਤੇ ਐਂਕਰ ਦੀ ਆਵਾਜ਼ ਫੇਰ ਆਈ, ਜੇ ਇਹਦੀ ਜਗ੍ਹਾ ਆਪਾਂ ਹੁੱਕਾ ਸ਼ਬਦ ਵਰਤ ਲਈਏ ਕਿਵੇਂ ਰਹੂਗਾ? ਹੈਂ? ਕਵਿੱਤਰੀ ਦੇ ਮੂੰਹੋਂ ਸ਼ਬਦ ਨਿਕਲੇ ਤੇ ਫਿਰ ਉਹਨੇ ਥੋੜਾ ਜਿਹਾ ਸੋਚਿਆ, ਕਹਿੰਦੇ ਵਾਹ ਕਮਾਲ ਹੈ, ਤੇ ਕਹਿ ਕੇ ਉਹ ਫਿਰ ਆਪਣੀ ਕਵਿਤਾ ਬੋਲਣ ਲੱਗ ਪਈ। ਤਾਂ ਦੋਸਤੋ ਇਹ ਤਾਂ ਅੱਜ ਜੋ ਆਪਾਂ ਦੇਖਿਆ ਆਸੇ-ਪਾਸੇ ਮਹਿਸੂਸ ਕੀਤਾ ਉਹ ਗੱਲਾਂ ਨੇ, ਤੇ ਜੋ ਅੱਜ ਹੋਰ ਗੱਲਾਂ ਦੇਖਦੇ ਹਾਂ ਉਹ ਫੇਰ ਤੁਹਾਡੇ ਨਾਲ ਲਗਾਤਾਰ ਸਾਂਝੇ ਕਰਦੇ ਰਹਾਂਗੇ। ਬਣੇ ਰਹੋ ਚੈਨਲ ਤੇ। ਸਤਿ ਸ੍ਰੀ ਅਕਾਲ ਦੋਸਤੋ।